ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੌਡੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ। ਇਹਦੇ ਇੱਕ ਹੱਥ ਮੀਣੀਆਂ ਪਿੰਡ ਵੀ ਰਹਿ ਗਿਆ, ਬਾਕੀ ਬੌਡਿਆਂ ਦੇ ਨਾਲ ਦਾ ਪਿੰਡ ਨੰਗਲ ਹੈ, ਕੁੱਸਾ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਹੁਤ ਵੀਡੀਓ ਬਾਈ ਕੋਲੋਂ ਬਣਾਈਆਂ। ਇਹਨਾਂ ਦਾ ਇਹ ਰਿਕਾਰਡ ਹੈ ਵੀ ਇਹ ਖੇਤੀਬਾੜੀ ਵੀ ਵੱਡੇ ਪੱਧਰ ਤੇ ਕਰਦੇ ਆ ਤੇ ਪਸ਼ੂਆਂ ਦਾ ਵੀ ਇਹੋ ਜਿਹਾ ਸ਼ੌਂਕ ਆ ਵੀ ਹਰਿਆਣੇ ਚੋਂ ਵੀ ਮੱਝਾਂ ਖਰੀਦੀਆਂ, ਝੋਟੀਆਂ ਖਰੀਦੀਆਂ। ਤੁਸੀਂ ਇਹ ਘਰ 'ਚ ਜਿਹੜੇ ਪਸ਼ੂ ਰੱਖੇ ਆ, ਇਹਨਾਂ ਦੀ ਸਾਂਭ ਸੰਭਾਲ ਵੀ ਦੇਖੋ। ਪੱਖੇ ਹੁਣ ਬੰਦ ਕਰਾਏ ਆ ਕਿਉਂਕਿ ਵੀਡੀਓ ਦੇ ਵਿੱਚ ਆਵਾਜ਼ ਜਿਹੜੀ ਉਹ ਗੂੰਜੂਗੀ ਉਹਦੇ ਕਰਕੇ, ਪਰ ਸੰਭਾਲ ਬਾਈ ਹੋਰਾਂ ਦੀ ਇੱਕ ਨੰਬਰ ਹੈ। ਇਹਨਾਂ ਨੇ ਅੱਜ ਇੱਕ ਮੱਝ ਵਿਕਾਊ ਕੀਤੀ ਹੈ। ਇਹ ਮੰਨੂਗਾ ਵੀ ਇਸ ਘਰ ਦੇ ਵਿੱਚ ਪੁਰਾਣੀਆਂ ਮੱਝਾਂ ਜਿਹੜੀਆਂ, ਜਿਨ੍ਹਾਂ ਤੋਂ ਸ਼ੌਂਕ ਬਾਈ ਨੂੰ ਘਰ 'ਚ ਚੰਗਾ ਮੱਝਾਂ ਦਾ ਬਣਿਆ, ਇਹ ਉਹ ਮੱਝ ਹੈ। ਗੱਲਾਂ ਬਾਤਾਂ ਜਿਹੜੀਆਂ ਆ ਕੇ ਕੀਤੀਆਂ ਬਾਈ ਤੋਂ ਪਤਾ ਲੱਗਾ ਵੀ ਇਹਦੀਆਂ ਤਿੰਨ ਝੋਟੀਆਂ ਇਹਨਾਂ ਕੋਲ ਇਦੋਂ ਪਹਿਲਾਂ ਘਰ ਦੇ ਵਿੱਚ ਮੌਜੂਦ ਹੈ। ਮੈਂ ਤੁਹਾਨੂੰ ਥੋੜਾ ਝੋਟੀਆਂ ਦਿਖਾ ਦਿਆਂ, ਜਿਵੇਂ ਪਿਛਲੇ ਸੂਏ ਦੀ ਕੱਟੀ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਤੋਂ ਬਿਨਾ ਇਹ ਝੋਟੀ ਸਾਰਿਆਂ ਚੋਂ ਵੱਡੀ ਹੈ। ਇਹ ਤੋਂ ਅਗਲੇ ਪਾਸੇ ਫੇਰ ਇੱਕ ਝੋਟੀ ਖੜੀ ਹੈ। ਸੋ ਇਹ ਤਿੰਨ ਨਗ, ਤਿੰਨ ਝੋਟੀਆਂ ਇਸੇ ਮੱਝ ਦੀਆਂ ਧੀਆਂ। ਆਪਾਂ ਵੈਸੇ ਜਿਹੜੀ ਗੱਲਬਾਤ ਮੱਝ ਬਾਰੇ ਕਰਨੀ ਹੈ, ਪਰ ਪਸ਼ੂ ਸਾਰੇ ਹੀ ਤੁਹਾਨੂੰ ਇੱਕ ਵਾਰ ਦਿਖਾ ਦਿਆਂ ਵੀ ਇਹ ਬਾਈ ਸ਼ੌਂਕ ਰੱਖਦੇ ਆ ਘਰ ਦੇ ਵਿੱਚ ਚੰਗੇ ਪਸ਼ੂ ਸੰਭਾਲਣ ਦਾ। ਆਓ ਗੱਲ ਕਰੀਏ ਇਸ ਮੱਝ ਬਾਰੇ। ਇਹ ਵਿਕਾਊ ਹੈ, ਵੇਚਣੀ ਹੈ ਬਾਈ ਨੇ। ਸੀਮਨ ਡਿਟੇਲ ਸਾਰੀ ਮਿਲ ਜਾਣੀ ਹੈ, ਜਾਣਕਾਰੀ ਪਹਿਲਾਂ ਲੈ ਲੈਂਦੇ ਆ। ਪਰਮਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪਰਮਿੰਦਰ ਬਾਈ, ਖੇਤੀ ਵੀ ਵੱਡੇ ਪੱਧਰ ਤੇ ਆ, ਪਸ਼ੂਆਂ ਦਾ ਫਿਰ ਸ਼ੌਂਕ ਹੀ ਹੈ ਨਾਲ ਹੈ।
ਸ਼ੌਂਕ ਹੀ ਹੈ ਜੀ, ਉਹ ਆਪਣੇ ਤੇ ਕਰੀ ਆ, ਗਾਂਹ ਨਹੀਂ ਜਾਂਦਾ।
ਗਾਂਹ ਵਾਲੇ ਬੱਚੇ ਨਹੀਂ ਕਰਨਗੇ ਹੈਂ?
ਨਹੀਂ ਕਰਨਗੇ।
ਠੀਕ ਹੈ, ਆਪਾਂ ਤਾਂ ਫਿਰ ਜਿੰਨਾ ਚਿਰ ਸੁੱਖ ਚਾਹੀਦੀ ਆ, ਜਾਨ ਆ ਆਪਦੇ ਸਰੀਰ 'ਚ, ਆਪਾਂ ਤਾਂ ਰੱਖਾਂਗੇ ਹਨਾ।
ਜਿਉਂ। ਹਾਂਜੀ ਹਾਂਜੀ ਹਾਂਜੀ, ਰੱਖਾਂਗੇ।
ਠੀਕ ਹੈ। ਅੱਛਾ ਬਾਈ, ਅੱਜ ਇੱਕ ਇਹ ਮੱਝ ਵੇਚਣ ਲੱਗੇ ਹੋ, ਪੁਰਾਣੀਆਂ ਮੱਝਾਂ ਚੋਂ ਇਹੀ ਹੈ ਮੈਨੂੰ ਲੱਗਦਾ ਨਾ?
ਹਾਂ ਹਾਂਜੀ, ਹਾਂ, ਇਹ ਆ।
ਕਿੰਨਵਾਂ ਸੂਆ ਸੂਗੀ ਐਤਕੀ?
ਇਹ ਛੇਵਾਂ ਹੋਊਗੀ ਲਗਭਗ।
ਲਗਭਗ ਛੇਵਾਂ ਸੂਆ ਐਤਕੀ ਸੂਗੀ।
ਹੋਊਗੀ, ਹਾਂ।
ਅੱਛਾ, ਤਿੰਨ ਝੋਟੀਆਂ ਮੈਂ ਪਹਿਲਾਂ ਦਿਖਾਤੀਆਂ ਬਾਈ, ਚੰਗੀਆਂ ਨਿਕਲੀਆਂ ਦੋ ਤਾਂ, ਇੱਕ ਤਾਂ ਸੂਈ ਵੀ ਹੈ ਨਾ ਇਹਨਾਂ ਚੋਂ।
ਹਾਂਜੀ, ਪੂਰੀਆਂ ਸਿਰੇ ਦੀਆਂ। ਹਾਂ, ਇੱਕ ਸੂਈ ਆ, ਉਹਦੀ ਝੋਟੀ ਆ ਗਾਂਹ ਮਗਰ ਦੇ।
ਠੀਕ ਹੈ। ਅੱਛਾ, ਜਾਨੀ ਇਹਦਾ ਆਰ ਪਰਿਵਾਰ ਜਾਂ ਵਾਹਵਾ ਵਧਣਾ ਸ਼ੁਰੂ ਹੋ ਗਿਆ ਹਨਾ।
ਬਹੁਤ ਬਣ ਗਿਆ। ਹਾਂ ਹਾਂ ਹਾਂ।
ਛੇਵਾਂ ਸੂਆ ਸੂ ਤੇ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਪਿਛਲੇ ਸੂਏ 'ਚ?
ਦੁੱਧ ਬਈ ਇਹਦੇ 16-17 ਲੀਟਰ ਦਾ ਖੁੱਲਾ ਦੇ ਦਿੰਦੀ ਆ। ਹਾਂ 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 ਹਾਂ।
16-17 ਲੀਟਰ ਦੇ ਦਿੰਦੀ ਹੈ ਪਿਛਲੇ ਸੂਏ 'ਚ। ਐਤਕੀ ਸੀਮਨ ਕਿਹੜੇ ਬੁੱਲ ਦਾ?
ਇਹ ਨਵਾਬ ਦਾ ਜੀ।
ਨਵਾਬ ਦਾ ਹੈ।
ਹਾਂਜੀ।
ਠੀਕ ਹੈ। ਅੱਛਾ, ਮੈਂ ਦੇਖ ਰਿਹਾ ਵੀ ਤਿੰਨ ਝੋਟੀਆਂ ਹੈਗੀਆਂ, ਸੂਆ ਛੇਵਾਂ, ਇਹਦਾ ਮਤਲਬ ਕੱਟੇ ਇੱਕ ਦੋ ਹੀ ਦਿੱਤੇ ਨੇ ਫਿਰ?
ਕੱਟੇ ਨਹੀਂ ਦਿੱਤੇ, ਕੱਟ ਕੇ ਦਿੱਤੇ।
ਕੱਟੀਆਂ ਹੀ ਸੀ ਉਹ ਵੀ? ਅੱਛਾ, ਉਹ ਫਿਰ ਵਿੱਚੋਂ ਵੇਚਤੀਆਂ ਕੁਛ?
ਨਹੀਂ, ਆ ਆਪਣੇ ਕੋਲ ਖੜੀਆਂ ਬਸ, ਵੀ ਪਹਿਲਾਂ ਦੇ ਤੇ ਐ ਕੱਟੀਆਂ ਦੇ ਦੀਆਂ ਪਹਿਲਾਂ ਵਿੱਚੋਂ।
ਅੱਛਾ ਅੱਛਾ, ਪਹਿਲਾਂ ਵਿੱਚੋਂ ਕੁਛ ਕੱਟੀਆਂ ਜਿਹੜੀਆਂ ਕਿਸੇ, ਅੱਛਾ ਇੱਕ ਮਰ ਗਈ ਤੇ ਤਿੰਨ ਇੱਥੇ ਖੜੀਆਂ, ਚਾਰ ਹੋਊਗੀਆਂ, ਇੱਕ ਕਿਸੇ ਨੂੰ ਦੇਤੀ ਹੈ।
ਹਾਂ ਹਾਂ, ਇੱਕ ਮਰ ਗਈ ਝੋਟੀ ਇਹ। ਹਾਂਜੀ ਹਾਂ, ਉਹ ਦੇਤੀ। ਹਾਂਜੀ
ਤੇ ਐਤਕੀ ਪਰਮਾਤਮਾ ਦੇ ਰੰਗ ਹੈ ਵੀ ਕੀ ਬੱਚਾ ਆਉਂਦਾ ਹੈ ਨਾ।
ਹਾਂਜੀ, ਕੀ ਹੋਊਗੀ। ਹਾਂਜੀ, ਦਿਨ ਜੀ ਇਹਦੇ ਹਲੇ ਪਹਿਲੀ ਤਰੀਕ ਨੂੰ ਦਿਨ ਪੂਰੇ ਆ।
ਦਿਨ ਕਿੰਨੇ ਲੈ ਜੂ? ਪਹਿਲੀ ਤਰੀਕ ਨੂੰ।
ਹਾਂ, 10 ਦਿਨ ਪਏ ਆ, ਗਰਮੀ ਆ, ਕੁਛ ਕਹਿ ਨਹੀਂ ਸਕਦੇ।
ਹਜੇ ਤਾਂ ਫਿਰ 10 ਦਿਨ ਪਏ ਆ, ਦਿਨ ਪੂਰੇ। ਗਰਮੀ ਕਰਕੇ ਪਹਿਲਾਂ ਸੂਪੇ ਕੁਛ ਕਹਿ ਨਹੀਂ ਸਕਦੇ, ਜਾਨੀ ਉਹ 10 ਦਿਨ ਹਜੇ ਲਿਜਾ ਸਕਦੀ ਹੈ।
ਹੋ ਸਕਦਾ, ਹਾਂ, ਲਿਜਾ ਸਕਦੇ।
ਕੀ ਡਿਮਾਂਡ ਰੱਖਦੇ ਹੋ ਪਰਮਿੰਦਰ ਬਾਈ?
ਡਿਮਾਂਡ ਵਧੀਆ 1.35 ਕਰਦੇ ਨੇ।
1,35,000 ਹੈ।
ਹਾਂਜੀ, ਤੋਰ ਤੋਰ।
ਤੋਰ ਦਈਏ ਇਹਨੂੰ ਆਪਾਂ। ਠੀਕ ਹੈ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾਉਣੇ ਬਾਈ, ਖੋਲ ਲਓ ਇਹਨੂੰ।
1,35,000 ਰੇਟ ਹੈ। ਸੂਆ ਲਗਭਗ ਛੇਵਾਂ ਹੋਊਗੀ।
ਮਾਣ ਤਾਣ ਕਰ।
ਮਾਣ ਤਾਣ ਇਹਦੇ ਚੋਂ ਬਾਈ ਕਹਿੰਦਾ ਵੀ ਕਰ ਦਿਆਂਗੇ। 16-17 ਲੀਟਰ ਦੁੱਧ ਇਹ ਮੱਝ ਦਿੰਦੀ ਹੈ। ਤਿੰਨ ਝੋਟੀਆਂ ਇਸ ਟਾਈਮ ਘਰ 'ਚ ਮੌਜੂਦ ਹੈ ਇਹਦੀਆਂ ਤੇ ਇੱਕ ਐਕਸਪਾਇਰ ਹੋ ਗਈ, ਕਈ ਵਾਰ ਕੋਈ ਦਿੱਕਤ ਆ ਜਾਂਦੀ ਹੈ, ਤੇ ਇੱਕ ਕਿਸੇ ਰਿਸ਼ਤੇਦਾਰ ਨੇ ਇਹ ਤੋਂ ਪਹਿਲਾਂ ਝੋਟੀ ਇਹਦੀ ਲੈ ਲਈ। ਤੇ ਐਤਕੀ ਨਵਾਬ ਬੁੱਲ ਤੋਂ ਗੱਭਣ ਹੈ ਜਿਹੜਾ HSB ਇਸ ਟਾਈਮ ਸੁਰਿੰਦਰ ਸੰਤਨੀਵਾਲ ਦੇ ਕੋਲ ਹੈ। ਬੱਚਾ ਕੀ ਦਿੰਦੀ ਹੈ ਗਾਂਹ ਪ੍ਰਮਾਤਮਾ ਨੂੰ ਪਤਾ ਹੈ, ਪਰ ਇਦੂੰ ਪਹਿਲਾਂ ਇਹਨੇ ਕੱਟੀਆਂ ਹੀ ਦਿੱਤੀਆਂ। ਛੇਵਾਂ ਸੂਆ ਦੱਸੋ, ਹਵਾਨਾ ਚੰਗਾ, ਥਣ ਚੰਗੇ ਹੈ, 10 ਦਿਨ ਪਏ ਆ ਦਿਨ ਪੂਰੇ ਹੋਣ ਚ, ਪੂਰੇ ਕਰੂਗੀ ਜਾਂ ਪਹਿਲਾਂ ਸੂ ਜਾਂ ਉੱਤੇ ਲਊਗੀ, ਇਹ ਬਾਅਦ ਦੀ ਗੱਲ ਆ, ਪਰ ਅੱਜ ਦਾ ਜੋ ਡਿਟੇਲ ਆ, ਰਿਕਾਰਡ ਆ, ਉਹ ਇਹ ਹੈ ਵੀ ਇਹਦੇ ਅਜੇ 10 ਦਿਨ ਪੈਂਡਿੰਗ ਹੈ। ਢਾਂਚਾ ਬੜਾ ਚੰਗਾ, ਜੇ ਕੋਈ ਵੀਰ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਤਾਂ ਇਸ ਮੱਝ ਤੋਂ ਤੁਸੀਂ ਬੱਚੇ ਲੈ ਸਕਦੇ ਹੋ। ਮੱਝਾਂ 20-20 ਸੂਏ ਸੂ ਜਾਂਦੀਆਂ ਜੇ ਚੰਗੀ ਸਾਂਭ ਸੰਭਾਲ ਬਣੀ ਰਵੇ। ਬਾਕੀ ਤੁਸੀਂ ਕਿੰਨੇ ਸੂਏ ਤੋਂ ਹੋਰ ਲਓਗੇ, ਉਹ ਤੁਹਾਡੀ ਆਪਣੀ ਸਮਝ ਹੈ। ਸੰਭੀ ਬਹੁਤ ਸੋਹਣੀ ਹੈ ਦੋਸਤੋ, ਥਣਾਂ 'ਚ ਬਿੱਥੀ ਫੁੱਲ ਹੈ, ਹਵਾਨਾ ਪੂਰਾ ਹੀ ਵੱਡਾ ਹੈ, ਹਜੇ ਪੂਰਾ ਭਰਨਾ ਹੈ, ਢਿੱਲ ਪਈ ਹੈ ਹਵਾਨੇ 'ਚ। ਮੈਂ ਜਦੋਂ ਇਹ ਬੰਨ੍ਹਤੀ ਬਾਈ ਨੇ ਉਦੋਂ ਤੁਹਾਨੂੰ ਦਿਖਾ ਦੂੰ। ਬਾਈ, ਖੁਰਨੀ ਤੇ ਬੰਨ੍ਹਣੀ ਹੈ।
ਕੋਈ ਨਹੀਂ, ਕੋਈ ਨਹੀਂ।
ਸਾਈਲੇਜ ਪੈਂਦਾ ਦੋਸਤੋ, ਮੱਕੀ ਦਾ ਅਚਾਰ ਇਹਨਾਂ ਕੋਲ, ਕਿਉਂਕਿ ਆਲੂਆਂ ਵਾਲੀ ਮੱਕੀ ਹੁੰਦੀ ਹੈ, ਆਲੂ ਬਾਈ ਹੋਰੀ ਲਾਉਂਦੇ ਆ ਸਾਰੇ ਵਾਹਨ ਦੇ ਵਿੱਚ ਤੇ ਉਹਦੇ ਕਰਕੇ ਸਾਈਲੇਜ ਪੈਂਦਾ ਸਾਰੇ ਪਸ਼ੂਆਂ ਦੀ ਸਿਹਤ ਤੁਹਾਨੂੰ ਤਾਂ ਚੰਗੀ ਦਿਸਦੀ ਹੋਣੀ, ਚਮਕ ਸਾਰੇ ਪਸ਼ੂਆਂ 'ਚ ਹੀ ਚੰਗੀ ਹੈ। ਉਹ ਹਵਾਨਾ ਦੇਖੋ ਹੁਣ ਇਦਾਂ ਦਾ ਰੁੱਖ ਆ, ਹਜੇ ਸਪੇਸ ਪਈ ਆ ਹਵਾਨੇ ਦੇ ਵਿੱਚ ਕਾਫੀ, ਢਿੱਲ ਜਿਹੜੀ ਉਹ ਨਜ਼ਰ ਆ ਰਹੀ ਹੈ। ਹਵਾਨਾ ਪਿਛਾਂਹ ਨੂੰ ਵੀ ਚੰਗਾ ਕੱਢੂਗੀ। ਬਾਕੀ ਥਣ ਥੁਣ ਭਾਵੇਂ ਸੂਇਆਂ ਦੇ ਵਿੱਚ ਆ ਮੱਝ, ਥਣ ਸੋਹਣੇ ਪਏ ਆ ਤੇ ਹਵਾਨਾ ਵੀ ਜਿਹੜਾ ਉਹ ਚੰਗਾ ਫਿਕਸ ਜਿਹਾ ਹੀ ਹਵਾਨਾ, ਕੋਈ ਬਹੁਤਾ ਲਮਕਿਆ ਨਹੀਂ ਹਵਾਨਾ। ਇੱਥੋਂ ਤੁਸੀਂ ਇਹਦੇ ਥਣ ਦਾ ਸਾਈਜ਼ ਦੇਖ ਸਕਦੇ ਹੋ, ਉੱਤੋਂ ਚੌੜਾਈ ਕਾਫੀ ਹੈ ਮੱਝ ਦੀ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ। ਸੋ ਇਹਦਾ ਰੇਟ 1,35,000 ਬਾਈ ਨੇ ਡਿਮਾਂਡ ਕੀਤੀ ਹੈ। ਮਾਣ ਤਾਣ ਵੀਰ ਕਹਿੰਦਾ ਸੀ ਵੀ ਵਿੱਚੋਂ ਕਰਾਂਗੇ ਜ਼ਰੂਰ। ਤੁਹਾਨੂੰ ਜਿੰਨੇ ਜੱਚਦੇ ਆ ਲਾ ਕੇ ਦੇਖ ਲਿਓ ਜੇ, ਜਿਹਨੂੰ ਜਚੇ ਉਹ ਵੀਰ ਖਰੀਦ ਲੂਗਾ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇਸ ਤੇ ਕਾਲ ਕਰੋਗੇ। ਹਜੇ ਪਿੱਛੋਂ ਹਵਾਨਾ ਪੂਰਾ ਭਰਨਾ ਹੈ, ਢਿੱਲ ਜਦੋਂ ਤੁਰਦੀ ਉਦੋਂ ਹੀ ਪਤਾ ਲੱਗਦਾ ਵੀ ਹਵਾਨੇ 'ਚ ਦੁੱਧ ਭਰਿਆ ਹੋਇਆ, ਵੈਸੇ ਹਜੇ ਸਪੇਸ ਬਹੁਤ ਪਈ ਹੈ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ, ਮਿਹਰਬਾਨੀ।